ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਬਣਾਉਣ ਲੱਗੇ ਸੀ ਦਵਾਈ ਦੰਦਾਂ ਤੋਂ। ਮੈਂ ਸੋਚਿਆ ਕਿਉਂ ਨਾ ਆਪਣੇ ਦੋਸਤਾਂ ਨਾਲ ਵੀ ਵੀਡੀਓ ਸਾਂਝੀ ਕੀਤੀ ਜਾਵੇ, ਜੋ ਕਿ ਇਹ ਦਵਾਈ ਬਣਾਉਣ ਲੱਗੇ ਆਪਾਂ ਬਹੁਤ ਹੀ ਜ਼ਬਰਦਸਤ ਆ। ਜਿਵੇਂ ਕਿ ਆਪਣੇ ਦੰਦਾਂ ਦੇ ਵਿੱਚ ਰੇਸ਼ਾ ਬਣ ਜਾਂਦਾ ਜਾਂ ਬੱਚਿਆਂ ਦੇ ਛੋਟਿਆਂ ਦੇ ਰੇਸ਼ਾ ਬਣ ਜਾਂਦਾ, ਅਤੇ ਉਹਦੇ ਨਾਲ ਨਾ ਬਹੁਤ ਤਕਲੀਫ ਆਉਣ ਲੱਗ ਜਾਂਦੀ ਆ, ਅਤੇ ਉਹਦੇ ਤੋਂ ਆਪਾਂ ਇਹ ਦਵਾਈ ਬਣਾਈ ਆ, ਤਿਆਰ ਕੀਤੀ ਆ। ਇੱਕ ਟਿਕੜੀ ਤੁਸੀਂ ਇਸ ਤਰ੍ਹਾਂ ਫਟਕੜੀ ਦੀ ਲੈ ਲੈਣੀ ਆ ਅਤੇ ਇਸ ਨੂੰ ਭੁੰਨਣਾ ਆਪਾਂ ਇਹਦੇ 'ਤੇ ਤਵੇ 'ਤੇ ਰੱਖ ਕੇ। ਇਹਦੇ ਵਿੱਚ ਪਾਣੀ ਹੁੰਦਾ, ਪਾਣੀ ਦੀ ਮਾਤਰਾ ਜਿਹੜੀ ਆਪਾਂ ਉਹ ਜਮਾਂ ਸੁਕਾਉਣੀ ਆ। ਗੈਸ ਚਲਾ ਕੇ ਆਪਾਂ ਇਹਨਾਂ ਦੇ ਉੱਤੇ ਰੱਖਤਾ, ਵੇਖੋ ਪਾਣੀ ਛੱਡਣ ਲੱਗ ਗਏ। ਇਸ ਨੂੰ ਤੁਸੀਂ ਜਿੰਨਾ ਟਾਈਮ ਇਹ ਮਤਲਬ ਸੁੱਕਦਾ ਨਹੀਂ, ਓਨਾ ਟਾਈਮ ਇਹਨੂੰ ਤੁਸੀਂ ਪਾਣੀ 'ਤੇ ਗੈਸ ਚੱਲਦਾ ਰਹਿਣ ਦੇਣਾ, ਇਹਨੂੰ ਪੂਰਾ ਸੁਕਾਉਣਾ, ਧਿਆਨ ਰੱਖਿਓ ਤੁਸੀਂ। ਅਤੇ ਇਸ ਦੇ ਵਿੱਚ ਆਪਾਂ ਇੱਕ ਲੌਂਗ ਐਡ ਕਰਾਂਗੇ, ਹੋਰ ਵੀ ਚੀਜ਼ਾਂ ਕਈ ਲੌ ਐਡ ਕਰਾਂਗੇ ਇਹਦੇ ਵਿੱਚ। ਵੀਡੀਓ ਨੂੰ ਧਿਆਨ ਨਾਲ ਵੇਖਿਓ, ਸਾਰੀ ਵੀਡੀਓ ਵੇਖਿਓ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਵੀ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਕਿ ਕੰਮ ਦੀ ਵੀਡੀਓ ਆਪਾਂ ਹੋਰ ਬਹੁਤ ਵੀਡੀਓ ਸ਼ੇਅਰ ਕਰ ਦਿੰਦੇ, ਕੰਮ ਦੀ ਵੀਡੀਓ ਆਪਾਂ ਸ਼ੇਅਰ ਜ਼ਰੂਰ ਕਰਿਆ ਕਰੀਏ, ਤਾਂ ਕਿ ਕਿਸੇ ਦੇ ਔਖੇ ਵੇਲੇ ਕੰਮ ਆ ਸਕੇ। ਅਤੇ ਜਿਵੇਂ ਉਹ ਆਪਾਂ ਪਾਣੀ ਹੁਣ ਛੱਡੀ ਜਾਂਦੀ ਫਟਕੜੀ ਦੇ ਵਿੱਚ ਹੀ ਆਪਾਂ ਲੌਂਗ ਸੁੱਟ ਦਿੰਦੇ ਹਾਂ। ਮਤਲਬ ਚਮਚਾ ਕੁ ਆਪਾਂ ਫਟਕੜੀ ਦੇ ਲਈ ਸੀ ਉਹ ਟੁਕੜੀ, ਅਤੇ ਉਹਦੇ ਵਿੱਚ ਪੰਦਰਾਂ ਅਠਾਰਾਂ ਆਪਾਂ ਲੌਂਗ ਪਾ ਦਿੰਦੇ ਹਾਂ। ਲੌਂਗ ਆਪਾਂ ਟੋਪੀ ਜਿਹੀ ਵਾਲੇ ਲੈਣੇ ਆ, ਜਿਵੇਂ ਟੋਪੀਆਂ ਜਿਹੀਆਂ ਨਾ, ਇਹ ਕਈਆਂ ਟੋਪੀਆਂ ਝੜੀਆਂ ਜਿਹੀਆਂ ਪਈਆਂ ਹੁੰਦੀਆਂ, ਉਹ ਨਹੀਂ, ਟੋਪੀ ਵਾਲਾ ਸਹੀ ਕੰਮ ਕਰਦਾ ਲੌਂਗ। ਅਤੇ ਵੇਖੋ ਪੂਰਾ ਉਹ ਸਾਰਾ ਡਲਾ ਖੁਰ ਗਿਆ, ਉਹ ਪੂਰਾ ਪਾਣੀ ਪਾਣੀ ਹੋਇਆ ਪਿਆ ਹੁਣ। ਇਸ ਤਰ੍ਹਾਂ ਇਹਨੂੰ ਆਪਾਂ ਭੁੰਨੀ ਜਾਣਾ ਜਿੰਨਾ ਟਾਈਮ ਇਹਦਾ ਪਾਣੀ ਨਹੀਂ ਸੁੱਕਦਾ। ਇਹਨੇ ਇੱਕ ਡਲਾ ਬਣ ਜਾਣਾ ਸਮਝ ਲਓ, ਫਿਰ ਦੁਬਾਰਾ ਤੋਂ ਜਿਵੇਂ ਪਹਿਲਾਂ ਡਲੀ ਸੀ ਨਾ, ਉਸੇ ਤਰ੍ਹਾਂ ਇਹਨੇ ਫਿਰ ਡਲੀ ਬਣ ਜਾਣਾ। ਐਂ ਗੈਸ ਚੱਲਦੇ ਚੱਲਦੇ ਇਹਨੇ ਪਹਿਲਾਂ ਹੁਣ ਆਪਦਾ ਪਾਣੀ ਛੱਡਿਆ, ਹੁਣ ਇਹਦਾ ਪਾਣੀ ਸੁੱਕੀ ਜਾਂਦਾ। ਬਹੁਤ ਹੀ ਜ਼ਬਰਦਸਤ ਤਰੀਕਾ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਆਪਾਂ ਹੋਰ ਵੀ ਐਡ ਕਰਾਂਗੇ, ਉਹ ਤੁਹਾਨੂੰ ਦੱਸਾਂਗੇ ਹੁਣ ਜਿਵੇਂ ਜਿਵੇਂ ਆਪਣੀ ਆਹ ਪੂਰਾ ਹੁਣ ਇਹਨੂੰ ਸੁੱਕ ਜਾਣ ਦੇਈਏ। ਅਤੇ ਵੀਡੀਓ ਨੂੰ ਸਕਿੱਪ ਨਾ ਕਰਿਓ, ਧਿਆਨ ਨਾਲ ਵੀਡੀਓ ਸਾਰੀ ਵੇਖਿਓ, ਸ਼ੇਅਰ ਜ਼ਰੂਰ ਕਰਿਓ ਆਪਣੇ ਯਾਰਾਂ ਦੋਸਤਾਂ ਨਾਲ। ਇਸ ਤਰ੍ਹਾਂ ਇਹਨੂੰ ਪੂਰਾ ਆਪਾਂ ਭੁੰਨਣਾ ਜਿੰਨਾ ਟਾਈਮ ਇਹਦੀ ਪਾਣੀ ਦੀ ਮਾਤਰਾ ਨਹੀਂ ਸੁੱਕਦੀ। ਉਹ ਪਾਣੀ ਦੀ ਮਾਤਰਾ ਸੁੱਕਦੀ ਜਾਂਦੀ ਆ। ਹੁਣ ਵੇਖੋ ਬੁਲਬੁਲੇ ਘੱਟ ਉੱਠਣ ਲੱਗ ਗਿਆ। ਇੱਕ ਆਪਣਾ ਬੱਚਾ ਵਿੱਚ ਬੋਲੀ ਜਾਂਦਾ। ਦੇਖੋ ਪਾਣੀ ਸੁੱਕ ਚੱਲਿਆ ਹੁਣ। ਹੁਣ ਇਹ ਕਰੜੀ ਹੋ ਚੱਲੀ ਆ ਥੱਲਿਓਂ, ਉੱਪਰ ਉੱਪਰ ਥੋੜ੍ਹਾ ਪਾਣੀ ਉੱਠਦਾ। ਇਹਦੇ ਵਿੱਚ ਸਾਰੇ ਲੌਂਗ ਜਿਹੜੇ ਪੰਦਰਾਂ ਅਠਾਰਾਂ ਲੌਂਗ ਸੀਗੇ, ਉਹ ਆਪਾਂ ਇਹਦੇ ਵਿੱਚ ਪਾਤੇ ਆ ਅਤੇ ਇਸ ਤਰ੍ਹਾਂ ਸੁੱਕ ਗਈ ਹੁਣ ਇਹ। ਸੁੱਕਣ ਤੋਂ ਬਾਅਦ ਉਹ ਥੋੜ੍ਹਾ ਥੋੜ੍ਹਾ ਉਬਾਲੇ ਜਿਹੇ ਖਾਈ ਜਾਂਦਾ ਨਾ, ਐਂ ਤਾਂ ਫਿਰ ਆਪਾਂ ਪਾਸਾ ਪਲਟ ਦੇਣਾ ਅੱਗੇ ਨਾ, ਕਿਉਂਕਿ ਉੱਪਰਲੇ ਪਾਸੇ ਥੋੜ੍ਹਾ ਜਿਹਾ ਗਿੱਲਾ ਰਹਿ ਗਿਆ ਹਜੇ, ਪਾਣੀ ਦੀ ਮਾਤਰਾ ਹੈਗੀ ਆ। ਥੱਲਿਓਂ ਸੇਕ ਵੱਧ ਸੀ, ਥੱਲੇ ਵਾਲਾ ਪਾਸਾ ਸਹੀ ਸੁੱਕ ਗਿਆ ਪੂਰਾ ਪੂਰਾ। ਡਲੇ ਵਾਂਗੂ ਪੂਰੀ ਕਠੋਰ ਹੋ ਜਾਣੀ ਚਾਹੀਦੀ ਹੈ ਜਮਾਂ, ਜਿਵੇਂ ਜਿਸ ਤਰ੍ਹਾਂ ਪਹਿਲਾਂ ਫੜ ਫਟਕੜੀ ਹੁੰਦੀ ਉਸੇ ਤਰ੍ਹਾਂ ਹੀ ਬਣ ਜਾਂਦੀ ਹੈ ਫਿਰ ਇਹ।
ਹੁਣ ਇਹ ਪੂਰੀ ਥੱਲੋਂ ਜਿਹੜਾ ਮਾੜਾ ਮੋਟਾ ਪਾਣੀ ਉਹ ਵੀ ਸੁੱਕ ਜੂਗਾ ਇਸ ਤਰ੍ਹਾਂ ਸੇਕ ਲਵਾਉਣ ਨਾਲ। ਲਓ ਜੀ, ਸੁੱਕ ਚੁੱਕਿਆ ਹੁਣ ਆਪਣਾ ਇੱਧਰੋਂ ਵੀ ਪਾਣੀ, ਜਮਾਂ ਪੂਰੀ ਡਲੇ ਵਰਗੀ ਬਣ ਚੁੱਕੀ ਆ। ਅਤੇ ਇਹਦੇ ਨਾਲ ਹੀ ਆਪਣੇ ਲੌਂਗ ਵੀ ਭੁੰਨੇ ਗਏ। ਜਿਹੜੀ ਮਾੜੀ ਮੋਟੀ ਕੋਈ ਕਸਰ ਹੁੰਦੀ ਆ, ਤੁਸੀਂ ਐਂ ਪੂਰਾ ਟਕਾ ਕੇ ਜਾਂਦੀ ਪੂਰਾ ਸੁਕਾ ਲੈਣਾ ਇਹਨੂੰ, ਗਿੱਲੀ ਨਹੀਂ ਰਹਿਣੀ ਚਾਹੀਦੀ ਇਹ। ਲਓ ਜੀ, ਹੁਣ ਆਪਣੀ ਇਹ ਸੁੱਕ ਕੇ ਤਿਆਰ ਹੋ ਚੁੱਕੀ ਫਟਕੜੀ। ਅਤੇ ਹੁਣ ਆਪਾਂ ਇਹਨੂੰ ਚੱਕ ਕੇ ਰੱਖਣਾ ਆਪਾਂ ਇਹਦੇ ਵਿੱਚ ਆਪਣੇ ਆਮ ਹੁੰਦੀਆਂ ਹੀ ਕੁੰਡੀਆਂ ਹੀ, ਨਹੀਂ ਤਾਂ ਆਪਾਂ ਜਿਹਦੇ ਨਾਲ ਚਟਨੀ ਕੁੱਟਦੇ ਹੁੰਦੇ ਹਾਂ, ਕੁੰਡਾ ਘੋਟਣਾ, ਉਹਦੇ 'ਚ ਵੀ ਕੁੱਟ ਸਕਦੇ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਪਹਿਲਾਂ, ਮਿਰਚਾਂ ਵਾਲਾ ਨਾ ਹੋਵੇ, ਕਿਉਂਕਿ ਮੁੜ ਕੇ ਫਿਰ ਮਿਰਚਾਂ ਵਾਲਾ ਵੀ ਤਕਲੀਫ ਆਉਂਦੀ ਜਦੋਂ ਆਪਾਂ ਮੂੰਹ ਮੱਚਦਾ ਹੈ ਨਾ। ਇਹਨੂੰ ਉਹ ਕਰਾਂਗੇ ਦੰਦਾਂ ਤੋਂ, ਉਹ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਕਰਨਾ। ਇਹਨੂੰ ਫਿਰ ਕੁੱਟ ਲੈਣਾ, ਬਰੀਕ ਕਰ ਲੈਣਾ ਇਹਨੂੰ। ਪਾਊਡਰ ਬਹੁਤ ਵਧੀਆ ਕੁੱਟੀ ਜਾਂਦੀ ਹੈ ਇਹ, ਕਿਉਂਕਿ ਫਟਕੜੀ ਦਾ ਜਦੋਂ ਪਾਣੀ ਸੁੱਕ ਗਿਆ ਨਾ, ਪੋ ਪੋਲੀ ਹੋ ਜਾਂਦੀ ਹੈ, ਪੋਲੀ ਕੁੱਟਣੀ ਬਹੁਤ ਸੌਖੀ ਆ। ਇਸ ਤਰ੍ਹਾਂ ਇਹਨੂੰ ਤੁਸੀਂ ਪੂਰਾ ਐਨ ਟਿਕਾ ਕੇ ਕੁੱਟ ਲੈਣਾ। ਕੁੱਟਣ ਤੋਂ ਬਾਅਦ ਕੇਰਾਂ, ਕਿਉਂਕਿ ਇਹਦੇ ਵਿੱਚ ਡਲੀਆਂ ਰਹਿ ਜਾਣੀਆਂ, ਜਿਹੜਾ ਆਪਣਾ ਲੌਂਗ ਆ ਉਹ ਪੂਰੇ ਚੰਗੀ ਤਰ੍ਹਾਂ ਕੁੱਟੇ ਨਹੀਂ ਜਾਂਦੇ। ਇਹਨੂੰ ਛਾਣ ਲੈਣਾ ਤੁਸੀਂ, ਚਾਹੇ ਛਾਣਨੀ ਨਾਲ ਜਾਂ ਚਾਹ ਪੋਣੀ ਨਾਲ, ਕਿਉਂਕਿ ਥੋੜ੍ਹਾ ਜਿਹਾ ਗਰਮ ਹੋਊਗਾ। ਚਾਹ ਪੋਣੀ ਕਿਤੇ ਪਲਾਸਟਿਕ ਦੀ ਨਾ ਛਾਣਨ ਲੱਗ ਜਿਓ, ਸਟੀਲ ਦੀ ਪਲਾ ਛਾਣਨੀ ਨਾਲ ਛਾਣਨਾ। ਇਸ ਤਰ੍ਹਾਂ ਛਾਣਨ ਨਾਲ ਇਹਦੇ ਵਿੱਚ ਜਿਹੜੀ ਡਲੀ ਆ ਜਾਂ ਲੌਂਗ ਆਪਣੇ ਰਹਿ ਗਏ, ਉਹ ਬਾਹਰ ਆ ਜਾਣਗੇ। ਉਹਨੂੰ ਆਪਾਂ ਦੁਬਾਰਾ ਫੇਰ ਕੁੱਟਾਂਗੇ। ਕੇਰਾਂ ਇਹ ਹੁਣ ਪੂਰਾ ਛਾਣਿਆ ਗਿਆ, ਇਹਦੇ ਵਿੱਚ ਪਾਊਡਰ ਨਿਕਲ ਗਿਆ। ਹੁਣ ਜਿਹੜਾ ਆਪਣਾ ਰਹਿ ਗਿਆ, ਇਹਨੂੰ ਆਪਾਂ ਦੁਬਾਰਾ ਫਿਰ ਉਹਦੇ ਵਿੱਚ ਹੀ ਪਾ ਕੇ ਫਿਰ ਦੁਬਾਰਾ ਕੁੱਟਾਂਗੇ, ਕਿਉਂਕਿ ਲੌਂਗ ਘੱਟ ਕੁੱਟੇ ਗਏ ਪਹਿਲਾਂ, ਉਹ ਫਟਕੜੀ ਫਟਕੜੀ ਕੁੱਟੀ ਗਈ ਸੀ ਸਹੀ। ਜਿਹੜੀਆਂ ਫਟਕੜੀ ਦੀਆਂ ਡਲੀਆਂ ਰਹਿ ਗਈਆਂ ਜਾਂ ਲੌਂਗ ਰਹਿ ਗਏ, ਹੁਣ ਆਪਾਂ ਉਹਨੂੰ ਦੁਬਾਰਾ ਚੰਗੀ ਤਰ੍ਹਾਂ ਕੁੱਟਾਂਗੇ। ਇਸ ਤਰ੍ਹਾਂ ਪੂਰਾ ਚੰਗੀ ਤਰ੍ਹਾਂ ਕੁੱਟ ਲੈਣਾ, ਪੂਰਾ ਬਰੀਕ ਕਰ ਲੈਣਾ, ਕਿਉਂਕਿ ਇਹਦੇ ਵਿੱਚ ਕੋਈ ਡਲੀ ਰਹਿਣੀ ਨਹੀਂ ਚਾਹੀਦੀ ਅਤੇ ਨਾ ਹੀ ਆਪਾਂ ਇਹਦੇ ਵਿੱਚੋਂ ਕੋਈ ਫਾਲਤੂ ਪਦਾਰਥ ਬਾਹਰ ਸਿੱਟਣ ਦਾ। ਮੂਲੋਂ ਮਾੜਾ ਮੋਟਾ ਜਿਹੜਾ ਰਹਿ ਗਿਆ, ਚਲੋ ਉਹ ਤਾਂ ਸਿੱਟਣਾ ਹੀ ਆ, ਪਰ ਇਹ ਨਾ ਹੋਵੇ ਆਪਾਂ ਮਾੜਾ ਮੋਟਾ ਕੁੱਟ ਕੇ ਜੇ ਅਤੇ ਬਸ ਤੋਂ ਬਾਅਦ ਛਾਣ ਕੇ ਕਹਿ ਦਾ ਹੋਵੇ ਆਪਣਾ ਬਸ ਤਿਆਰ ਆ। ਪੂਰੇ ਚੰਗੀ ਤਰ੍ਹਾਂ ਰਗੜਨਾ ਇਹਨੂੰ। ਉਹ ਵੇਖੋ, ਹੁਣ ਲੌਂਗ ਸੀਗੇ ਕਰਕੇ ਉਹਨੇ ਥੋੜ੍ਹਾ ਕਲਾਹੋਂ 'ਚ ਵੱਧ ਹੋ ਗਈ ਹੈ। ਪਹਿਲਾਂ ਫਟਕੜੀ ਫਟਕੜੀ ਸੀ, ਚਿੱਟਾ ਪਾਊਡਰ ਬਣਿਆ ਸੀਗਾ। ਇਸ ਤਰ੍ਹਾਂ ਇਹਨੂੰ ਫਿਰ ਛਾਣ ਲੈਣਾ ਆਪਾਂ, ਜਿਹੜਾ ਕੋਈ ਮਾੜਾ ਮੋਟਾ ਕੁਛ ਰਹਿ ਗਿਆ ਫਿਰ ਆਪਾਂ ਉਹਨੂੰ ਵੇਸਟ ਸੁੱਟ ਦਿਆਂਗੇ। ਆਹ ਜੀ, ਇੱਕ ਵਾਰੀ ਫੇਰ ਦੁਬਾਰੇ ਕਰਦੇ ਹਾਂ ਆਪਾਂ, ਕਿਉਂਕਿ ਥੋੜ੍ਹਾ ਜ਼ਿਆਦਾ ਰਹਿ ਗਿਆ ਸੀ ਅਜੇ ਵੀ ਮਾੜਾ ਮੋਟਾ ਰਹਿ ਜਾਂਦਾ ਫਿਰ ਆਪਾਂ ਉਹਨੂੰ ਸੁੱਟ ਦਿੰਦੇ ਵੇਸਟ ਨੂੰ। ਅਜੇ ਲੌਂਗਾਂ ਦਾ ਜ਼ਿਆਦਾ, ਲੌਂਗ ਦਾ ਭੋਰ ਜਿਹਾ ਸੀਗਾ ਇਹ, ਅਤੇ ਲੌਂਗ ਬਹੁਤ ਜ਼ਰੂਰੀ ਆ ਦੰਦਾਂ ਦੀ ਸਫਾਈ ਲਈ।
ਜੇ ਕਿਤੇ ਆਪਣੇ ਪੀੜ ਦਰਦ ਇੱਕਦਮ ਮਤਲਬ ਰੇਸ਼ੇ ਨਾਲ ਪੀੜ ਹੁੰਦੀ ਹੈ ਜਾਂ ਰੇਸ਼ੇ ਨਾਲ ਮਸੂੜੇ ਫੁੱਲ ਜਾਂਦੇ ਆ, ਸੋਜ ਆ ਜਾਂਦੀ ਮੂੰਹ ਨੂੰ ਵੀ, ਇਸ ਨੂੰ ਤੁਸੀਂ ਜਿਹੜਾ ਇਹ ਆਪਾਂ ਹੁਣ ਪਾਊਡਰ ਬਣਾ ਰਹੇ ਹਾਂ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਹੋਰ ਐਡ ਕਰਦੇ ਹਾਂ, ਉਹ ਵੀ ਤੁਹਾਨੂੰ ਦੱਸਦੇ ਹਾਂ। ਉਹ ਤੁਸੀਂ ਮੂੰਹ 'ਤੇ ਅੰਦਰਲੇ ਪਾਸੇ ਆਪਣੇ ਮਸੂੜੇ 'ਤੇ, ਦੰਦਾਂ 'ਤੇ ਇਹਦਾ ਮਸਾਜ ਕਰਨੀ ਹੈ ਇਹਦੇ ਨਾਲ ਇੱਕ ਦੋ ਮਿੰਟ, ਜਿਵੇਂ ਬੁਰਸ਼ ਕਰਦੇ ਹੁੰਦੇ ਆ ਉਸ ਹਿਸਾਬ ਨਾਲ ਉਂਗਲ 'ਤੇ ਲਾ ਕੇ ਅਤੇ ਉਹਦੀ ਤੁਸੀਂ ਇਸ ਤਰ੍ਹਾਂ ਅੰਦਰ ਮਤਲਬ ਮਸਾਜ ਕਰਨੀ। ਇਹ ਹੁਣ ਉਹੀ ਚੀਜ਼ ਹੀ ਹੈ, ਇਹ ਨਾ ਸਮਝ ਲਓ ਵੀ ਇੱਕ ਚਿੱਟਾ ਜਿਹਾ ਪਾਊਡਰ ਦੇ ਵਿੱਚ ਕਾਲਾ, ਉਹ ਪਾਊਡਰ ਜਿਹੜਾ ਮਗਰੋਂ ਕੁੱਟਿਆ ਸੀ ਉਹ ਲੌਂਗਾਂ ਵਾਲਾ ਥੋੜ੍ਹਾ ਜਿਹਾ ਕਲਾਹੋਂ 'ਚ ਹੋ ਗਿਆ, ਪਹਿਲਾਂ ਫਟਕੜੀ ਫਟਕੜੀ ਵਾਲਾ ਉਹ ਚਿੱਟਾ ਜਿਹਾ ਸੀਗਾ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਫਿਰ ਇਹਦੇ ਵਿੱਚ ਆਪਾਂ ਕਾਲਾ ਨੂਣ ਐਡ ਕਰਨਾ, ਜਿਹੜਾ ਆਪਣਾ ਨਮਕ ਹੁੰਦਾ ਕਾਲਾ ਨੂਣ, ਉਹ ਵਾਲਾ ਐਡ ਕਰ ਲੈਣਾ। ਵਿੱਚ ਚਿੱਟਾ ਨੂਣ ਵੀ ਪਾਉਣਾ ਥੋੜ੍ਹਾ ਜਿਹਾ ਅਤੇ ਹਲਦੀ ਦਾ ਇੱਕ ਚਮਚਾ। ਉਹ ਤੁਸੀਂ ਆਪਣੇ ਹਿਸਾਬ ਨਾਲ ਵੇਖ ਲੈਣਾ ਵੀ ਕਿੰਨਾ ਕੁ ਆਪਣਾ ਜਿਹੜਾ ਤੁਸੀਂ ਉਹ ਰੱਖਣੀ ਹੈ, ਫਟਕੜੀ ਲੈਣੀ ਹੈ, ਲੌਂਗ ਲੈਣੇ ਆ। ਜੇ ਤੁਸੀਂ ਜ਼ਿਆਦਾ ਬਣਾ ਰਹੇ ਆ ਤਾਂ ਜ਼ਿਆਦਾ ਹਲਦੀ ਪਾਉਣੀ ਪੈਣੀ ਹੈ। ਜਾਂਦੀ ਜਿੰਨੀ ਆਹ ਲੌਂਗ ਅਤੇ ਫਟਕੜੀ ਉਦੋਂ ਅੱਧੀ ਆਪਾਂ ਹਲਦੀ ਪਾਉਣੀ ਆ। ਅਤੇ ਫਿਰ ਆਪਾਂ ਇਸ ਦੇ ਵਿੱਚ ਤੇਲ ਪਾਉਣਾ ਸਰ੍ਹੋਂ ਦਾ। ਸਰ੍ਹੋਂ ਦਾ ਤੇਲ ਤੁਸੀਂ ਆਪਦੇ ਹਿਸਾਬ ਨਾਲ ਪਾ ਲੈਣਾ ਵੀ ਜਿਹੜਾ ਸੁੱਕ ਬਰੂਰਾ ਜਿਹਾ ਰਵੇ, ਨਾ ਤਾਂ ਬਾਹਲਾ ਸੁੱਕਾ ਹੀ ਹੋਵੇ ਅਤੇ ਨਾ ਬਾਹਲਾ ਗਿੱਲਾ ਹੀ ਹੋ ਜਾਵੇ, ਕਿਉਂਕਿ ਜਦੋਂ ਜ਼ਿਆਦਾ ਗਿੱਲਾ ਹੋ ਜਾਂਦਾ ਫਿਰ ਵੀ ਥੋੜ੍ਹਾ ਜਿਹਾ ਇਹ ਮਸਾਜ ਕਰਨੀ ਉਹ ਸਹੀ ਨਹੀਂ ਰਹਿੰਦਾ। ਸੁੱਕ ਬਰੂਰਾ ਜਿਹਾ ਹੋਣਾ ਚਾਹੀਦਾ ਬਸ, ਵੀ ਜਿਹੜਾ ਜਿਵੇਂ ਆਪਾਂ ਕਹਿ ਦਈਏ ਵੀ ਭਲ ਜਿਹੀ ਹੋਣੀ ਚਾਹੀਦੀ ਵਿੱਚ ਗਿੱਲੇ ਜਿਹੇ ਦੀ, ਐਂ ਭੁਰਦਾ ਜਿਹਾ ਹੋਵੇ ਬਸ। ਇਸ ਤਰ੍ਹਾਂ ਤੁਸੀਂ ਇਹਨੂੰ ਐਂ ਪੂਰਾ ਚੰਗੀ ਤਰ੍ਹਾਂ ਮਿਲਾ ਲੈਣਾ ਸਰ੍ਹੋਂ ਦੇ ਤੇਲ ਨੂੰ ਵਿੱਚ। ਅਤੇ ਤੁਸੀਂ ਧਿਆਨ ਰੱਖਿਓ, ਇਹਦੇ ਵਿੱਚ ਪਾਉਣੀ ਆ ਫਟਕੜੀ, ਲੌਂਗ, ਚਿੱਟਾ ਨੂਣ, ਕਾਲਾ ਨੂਣ ਅਤੇ ਸਰ੍ਹੋਂ ਦਾ ਤੇਲ। ਇਹ ਚੀਜ਼ਾਂ ਤੁਸੀਂ ਮਿਲਾ ਕੇ ਇਸ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਜਿਵੇਂ ਵੀ ਆਪਾਂ ਤੁਹਾਨੂੰ ਸਾਰਾ ਦੱਸਿਆ, ਫਟਕੜੀ ਦਾ ਪਾਣੀ ਤੁਸੀਂ ਪੂਰਾ ਚੰਗੀ ਤਰ੍ਹਾਂ ਸੁਕਾ ਲੈਣਾ ਪਹਿਲਾਂ, ਤਵੇ 'ਤੇ ਰੱਖ ਕੇ ਭੁੰਨ ਲੈਣੀ ਆ ਉਹਨੂੰ, ਖਿੱਲ ਕਰਨੀ ਕਹਿੰਦੇ ਆਪਣੇ, ਫਟਕੜੀ ਖਿੱਲ ਕਰ ਲੈਣੀ ਹੈ ਪਹਿਲਾਂ ਤੁਸੀਂ। ਵੇਖੋ ਹੁਣ ਇਸ ਤਰ੍ਹਾਂ ਇਹ ਬਣ ਗਿਆ। ਅਤੇ ਇਸ ਨੂੰ ਤੁਸੀਂ ਆਪਦੀ ਕੱਚ ਦੀ ਡੱਬੀ 'ਚ ਪਾ ਕੇ ਰੱਖ ਲਿਓ, ਪਲਾਸਟਿਕ 'ਚ ਵੀ ਪਾ ਸਕਦੇ ਆ ਵੈਸੇ, ਪਰ ਕੱਚ ਦੀ ਡੱਬੀ 'ਚ ਪਾਉਂਗੇ ਥੋੜ੍ਹਾ ਵਧੀਆ, ਪਲਾਸਟਿਕ ਹਾਨੀਕਾਰਕ ਆਪਣੇ ਲਈ। ਅਤੇ ਕੱਚ ਦੀ ਡੱਬੀ 'ਚ ਇਸ ਤਰ੍ਹਾਂ ਪਾ ਕੇ ਰੱਖ ਲੈਣਾ ਤੁਸੀਂ ਇਸ ਨੂੰ। ਜੇ ਤੁਹਾਡੇ ਦੰਦ ਮਸੂੜੇ ਦੁਖਦੇ ਨਹੀਂ ਤਾਂ ਵੀ ਤੁਸੀਂ ਇਸ ਨੂੰ ਵਰਤ ਸਕਦੇ ਆ, ਇਹ ਨਹੀਂ ਵੀ ਆਪਾਂ ਜਦੋਂ ਦੁਖਦੇ ਉਦੋਂ ਹੀ ਵਰਤਣਾ। ਜਿਵੇਂ ਹੁਣ ਕੋਲਗੇਟ ਦੀ ਥਾਂ 'ਤੇ।